ਲੈ ਸੱਜਣੋ, ਪਿੰਡ ਬੇਨੜਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇਹ ਮੰਨ ਲਓ 10 ਨਗ ਲੱਗਿਆ ਤੁਹਾਨੂੰ ਦਿਖਾਉਣਾ। 6 ਤਾਂ ਝੋਟੀਆਂ ਦਿਖਾ ਦਾਂਗੇ ਤੇ 4 ਦਿਖਾ ਦਾਂਗੇ ਮੰਨ ਲਓ ਵਹਿੜਾਂ, ਤਾਜ਼ੀਆਂ ਸੂਈਆਂ, ਗੱਬਣ, ਹਰੇਕ ਕਿਸਮ ਦਾ ਪਸ਼ੂ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ 65,000 ਤੋਂ ਲਾ ਕੇ 2,15,000 ਤੱਕ ਲਾਸਟ ਜਿਹਾ ਰੇਟ ਰਹੂਗਾ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ ਇੱਧਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਆ ਗਏ ਵੀਰੇ।
ਚੜ੍ਹਦੀ ਕਲਾ?
ਹਾਂ ਵੀਰੇ।
ਨਾਮ ਤੇ ਨੰਬਰ ਦੱਸ ਦਿਓ ਜੀ।
ਮੇਰਾ ਰਿੰਕੂ ਆ ਜੀ, ਪਿੰਡ ਬੇਨੜਾ ਆਪਣਾ।
ਹਾਂਜੀ।
ਮੋਬਾਈਲ ਨੰਬਰ 98156 71898।
ਹਾਂਜੀ। 98156 71898।
71898 ਜੀ।
ਨਾਮ ਕੀ ਦੱਸਿਆ ਜੀ?
ਰਿੰਕੂ ਜੀ।
ਲੈ ਰਿੰਕੂ ਸਿੰਘ, ਵਪਾਰ ਦਾ ਕੰਮ ਹੀ ਆ?
ਹਾਂ ਜੀ, ਵਪਾਰ ਦਾ ਕੰਮ ਆਪਣਾ।
ਠੀਕ ਹੈ ਗੱਲ ਹੈ ਬਾਈ, ਹੋ ਜਾਓ ਸਾਈਡ ਨੂੰ ਤੇ ਸ਼ੁਰੂਆਤ ਇੱਕ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਹਾਂ ਜੀ, ਕਰ ਲਓ ਇੱਕ ਨੰਬਰ ਤੋਂ ਜੀ।
ਰਿੰਕੂ, ਸੂਆ ਬਾਈ ਕਿਹੜਾ ਸੂੰਦੀ ਹੈ?
ਸੂਆ ਵੀਰੇ ਦੂਜਾ।
ਸੂਆ ਦੂਜਾ।
ਇਹ ਵੀਰੇ ਝੋਟੀ ਸਰਸੇ ਹੋਈ ਹੈ ਪਹਿਲੇ ਸੂਏ।
ਠੀਕ ਹੈ ਗੱਲ।
ਦੁੱਧ ਇਹ ਕੱਢਿਆ 15 ਲੀਟਰ ਪਲੂਣ ਨੇ।
ਪਹਿਲਣ ਦਾ ਆ ਗਿਆ 15 ਕਿਲੋ ਦਾ ਰਿਕਾਰਡ, ਸੂਆ ਸੂੰਦੀ ਆ ਦੂਜਾ ਤੇ ਝੋਟੀ ਆ ਗਈ ਮੰਨ ਲਓ ਬੈਠਵੀਂ, ਪਰ ਢਾਂਚਾ ਬੜਾ ਕਮਾਲ ਦਾ ਰੱਖਦੀ ਆ।
ਇਹ 10 ਦਿਨ ਦੀ ਕੱਚੀ ਆ ਜੀ। 10 ਦਿਨ ਦੀ ਕੱਚੀ ਆ ਝੋਟੀ ਇਹ।
10 ਦਿਨ ਬਾਈ ਕਹਿੰਦਾ ਤੇ ਪੈਂਡਿੰਗ ਨੇ, ਆ ਗਈ ਬੈਠਵੀਂ, ਢਾਂਚਾ ਬੜਾ ਅਸਲ ਰੱਖਦੀ ਆ। ਹਰਿਆਣੇ ਦੀ ਝੋਟੀ ਆ, ਪਹਿਲਣ ਦਾ 14 ਤੋਂ 15 ਕੇਜੀ ਦਾ ਮਿਲਕ ਰਿਕਾਰਡ ਤੇ ਬਾਕੀ ਕਮਾਲ ਦੀ ਝੋਟੀ ਰਹੂਗੀ, ਲੰਬਾਈ ਫੁੱਲ ਰਹੂਗੀ, ਹਾਈਟ ਰਹੂਗੀ ਮੀਡੀਅਮ ਆ। ਕਿੰਨੇ ਦਿਨ ਪੈਂਡਿੰਗ ਦੱਸਿਆ ਬਾਈ?
10 ਦਿਨ ਵੀਰੇ, 10 ਦਿਨ।
10 ਦਿਨ ਬਾਕੀ। ਆਪਣੇ ਭਾਰ ਬੋਝ ਦੀ, ਥਣਾਂ ਦੀ ਗਾਰੰਟੀ ਰਹੂ?
ਵੀਰੇ ਗਾਰੰਟੀ ਫੁੱਲ ਹੋ ਸਾਰੀ, ਥਣਾਂ ਦੀ ਵੀ ਪਾਰ ਦੀ ਸਾਰੀ ਗਾਰੰਟੀ ਫੁੱਲ ਹੋ ਆਪਣੀ।
ਠੀਕ ਹੈ ਗੱਲ, ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ, ਸੂਆ ਰਹੂਗੀ ਦੂਜਾ। ਤੇ ਕਿਹੜੇ ਏਰੀਏ 'ਚ ਦੱਸਿਆ ਦੀ ਆਈ ਆ ਬਾਈ?
ਇਹ ਵੀਰੇ ਸਰਸੇ ਕੋਲੋਂ ਆਈ ਆ, ਹਰਿਆਣੇ ਚੋਂ।
ਠੀਕ ਹੈ ਗੱਲ। ਇਹ ਆਈ ਆ ਬਾਈ ਕਹਿੰਦਾ ਸਰਸੇ ਤੋਂ, ਕੰਮ ਇਹ ਸੱਜਣ ਦਾ ਹੈਗਾ ਵਪਾਰ ਦਾ। ਬਾਕੀ ਜੱਜਮੈਂਟ ਤੁਹਾਡੀ ਆ, ਪਸ਼ੂ ਮੈਂ ਤੁਹਾਨੂੰ ਹਰੇਕ ਪੱਖ ਤੋਂ ਚੈੱਕ ਕਰਾ ਦੇਣਾ। ਹਾਈਟ ਮੈਂ ਤੁਹਾਨੂੰ ਦੱਸ ਦੇਣਾ ਵੀ ਮੀਡੀਅਮ ਆ, ਬੈਠਵੀਂ ਚ ਆ ਗਈ, ਪਰ ਲੰਬੀ ਝੋਟੀ ਬਹੁਤ ਆ ਤੇ ਬਾਕੀ ਢਾਂਚਾ ਸੋਹਣਾ ਰੱਖਦੀ ਆ। 10 ਦਿਨ ਇਹਦੇ ਪੈਂਡਿੰਗ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਸਿੰਗਲ ਚਾਰ ਕੱਲਾ ਕੱਲਾ ਬਾਈ, ਪੂਛ ਫੜੀ ਮਾੜੀ। ਤੇ ਬਾਕੀ ਇੱਥੇ ਤੋਂ ਤੁਹਾਨੂੰ ਅਡਰ ਚੈੱਕ ਕਰਾ ਦੂੰਗਾ ਇਹਦਾ ਮੈਂ। ਲਾ ਦਿੰਦੀ ਆ ਬਾਈ ਪੰਡ ਲੇਵੇ ਦੀ ਕਹਿ ਲਈਏ ਤਿਆਰੀ ਤੇ।
ਵੀਰੇ ਬਹੁਤ ਲੇਵਾ ਲਾਹੋ ਝੋਟੀ ਅਜੇ।
ਠੀਕ ਹੈ ਗੱਲ। ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਵੀਰੇ 1.65 ਮੁੱਲ ਆ, 1.55 ਹੀ ਦੇਣੀ ਆ ਹਨਾ।
1,65,000 ਇਹਦੀ ਡਿਮਾਂਡ ਆ, 1 ਲੱਖ ਤੇ 55 ਦੀ ਦੇ ਦਾਂਗੇ।
55 ਹੀ ਦੇਣੀ ਆ ਜੀ।
ਤੇ ਬਾਈ ਫਿਰ ਆ 2 ਨੰਬਰ ਵਾਲੀ ਦੀ ਕੀ ਗੱਲਬਾਤ ਆ? ਰਸ਼ੀਅਨ ਟੈਂਕੇ ਕਹਿ ਲਈਏ ਆਪਾਂ, ਇਹਦਾ ਸੂਆ?
ਇਹ ਵੀਰੇ ਸੂਆ ਦੂਜਾ ਆ।
ਦੂਜਾ ਸੂਆ।
ਦੁੱਧ ਕੱਢਿਆ 14 ਲੀਟਰ ਪਲੂਣ ਨੇ, ਇਹ 10 ਦਿਨ ਦੀ ਕੱਚੀ ਇਹ ਵੀ ਝੋਟੀ ਆ ਜੇ, ਨਰਮਾ 10 ਦਿਨ ਦੀ।
ਤੋਰ ਬਾਈ ਖੋਲ ਕੇ ਬਾਹਰਲੇ ਬੰਨੇ। ਤੇ ਇਹਦਾ ਮੰਨ ਲਓ ਰਹੂਗਾ ਦੂਜਾ ਨੰਬਰ ਤੇ ਕਮਾਲ ਦੀ ਝੋਟੀ ਆ, ਵਜਨ ਆ ਗਿਆ ਪੂਰਾ ਫੁੱਲ।
ਹੌਲੀ ਹੌਲੀ।
ਤੇ ਦਿਨ ਬਾਈ ਕਿੰਨੇ ਬਾਕੀ ਦੱਸਿਆ ਇਹਦੇ?
ਇਹਦੇ ਵੀਰੇ 12 ਦਿਨ ਰਹਿੰਦੇ ਹਜੇ।
12 ਤੋਂ 13 ਦਿਨ। ਉਹੀ ਗੱਲ ਤਾਂ ਭਲਵਾਨ ਵਾਲਾ ਕੰਮ ਹੀ ਆ ਨਾ, ਜਿਵੇਂ ਕਹਿ ਲਈਏ ਭਲਵਾਨ ਵੀ ਘਰ ਖਾ ਕੇ ਤਿਆਰ ਹੁੰਦਾ, ਉਹ ਸਿਸਟਮ ਹੀ ਆ।
ਹਾਂ ਜੀ ਹਾਂ।
ਜਿਹੜੇ ਸੱਜਣ ਨੇ ਇਹ ਤਿਆਰ ਕਰੀ ਆ, ਜਿੰਨੇ ਕੁ ਦੀ ਉਹ ਬਾਈ ਨੇ ਵੇਚੀ ਹੋਣੀ, ਮੈਂ ਇਹ ਕਹੂੰਗਾ ਵੀ ਬਾਹਲੀ ਯਾਰ ਇਹ ਚੋਂ ਕਮਾਈ ਨਹੀਂ ਉਹ ਭਰਾ ਨੇ ਕਰੀ ਹੋਣੀ ਜਿਹੜੇ ਸੱਜਣ ਨੇ ਵੇਚੀ ਹੋਣੀ, ਕਿਉਂਕਿ ਉਹੀ ਗੱਲ ਆ ਵੀ ਚੰਗੀ ਕੀਮਤ ਦੀ ਝੋਟੀ ਆ ਤੇ ਚੰਗੇ ਪੈਸੇ ਖਾ ਕੇ ਬਾਈ ਤਿਆਰ ਹੋਈ ਹੋਈ ਆ।
ਬੱਚਾ।
ਇਹ ਇੱਥੇ ਤੋਂ ਕਰ ਸਕਦੇ ਹੋ ਚੈੱਕ, ਥਣ ਰਹੂ ਕੱਲਾ ਕੱਲਾ ਸਿੰਗਲ ਚਾਰ। ਬਾਈ ਦਿਨ ਕਿੰਨੇ ਦੱਸਿਆ ਬਾਕੀ ਇਹਦੇ?
ਇਹ ਵੀਰੇ 12 13 ਦਿਨ ਰਹਿੰਦੇ ਸੂੰਦੇ ਝੋਟੀ ਦਾ ਹਜੇ। 12 ਦਿਨ ਪੈਣੇ ਹਜੇ।
12 ਤੋਂ 13 ਦਿਨ ਬਾਕੀ।
ਕਿੰਨਾ ਦੁੱਧ ਚਵਾ ਦੂਗੀ ਇਹ?
ਦੁੱਧ ਵੀਰੇ ਕੱਢੂ ਐਤਕੀ 17-18 ਲੀਟਰ ਝੋਟੀ, 14 ਲੀਟਰ ਕੱਢਿਆ ਪਲੂਣੇ ਤੇ ਦੁੱਧ ਐਤਕੀ।
ਕੱਢ ਦੂ। ਠੀਕ ਆ ਗੱਲ। ਤੇ ਇਸ ਵਾਰੀ ਬਾਈ ਕਿੰਨਾ ਕੁ ਦੁੱਧ ਚਵਾ ਸਕਦੀ ਆ?
ਦੁੱਧ ਵੀਰੇ ਕੱਢੂ ਹੈਗੀ 17-18 ਲੀਟਰ ਝੋਟੀ।
17-18 ਦੇ ਲਗਭਗ।
ਕਿਉਂ ਲਿਆ ਫਿੱਟ ਲਿਆ, ਪੱਕੇ ਲੇਵੇ ਦੀ ਆ ਝੋਟੀ।
ਠੀਕ ਆ ਜੀ। ਤੇ ਰੇਟ ਕੀ ਰਹਿਣ ਵਾਲਾ ਇਹਦਾ?
ਇਹਦੀ ਵੀਰੇ 2,15,000।
ਕਿੰਨੇ ਦੀ ਹੋ ਜੂ? ਜਮੀ ਜੈਸ ਨੂੰ ਵਾਲਾ ਕੰਮ ਹੈਗਾ।
ਹਾਂ ਨਾ, 2 ਲੱਖ ਦੀ ਝੋਟੀ ਛੱਡ ਦਾਂਗੇ ਜੀ।
ਕਿੰਨੇ ਦੀ?
2 ਲੱਖ ਦੀ ਝੋਟੀ ਛੱਡ ਦਾਂਗੇ, ਹਾਂ ਨਾ ਜੀ, ਪੂਰੇ ਦੋ ਦੀ।
ਪੂਰੇ ਦੋ ਦੀ। ਜੇ ਕੋਈ ਆ ਦੋਨੇ ਲੈਂਦਾ ਇਕੱਠੀਆਂ,
ਇਕੱਠੇ ਤੇ ਮਾਣ ਤਾਣ ਕਰਦਾ ਥੋੜਾ ਮੋਟਾ ਜੀ।
ਕਰ ਦਾਂਗੇ ਦੋਵਾਂ ਚੋਂ।
ਹਾਂ ਜੀ ਹਾਂ, ਕਰ ਦਾਂਗੇ।
ਜਾਂ ਜੇ ਕੋਈ ਕਹਿ ਲਈਏ ਵੀ ਇਹ ਤਿੰਨੀ ਭਲਵਾਨ ਲੈਂਦਾ ਕੋਈ 3 ਨੰਬਰ ਤੱਕ, ਫਿਰ ਉਦਾਂ ਦਾ ਹੋ ਜੂ।
ਤਿੰਨ ਲੈ ਲੈ ਕੋਈ ਨਾ ਮਾਣ ਤਾਣ ਕਰਾਂਗੇ ਜੋ ਬੰਦਾ ਆ ਕੇ। ਹਾਂ ਜੀ ਹਾਂ ਜੀ।
ਤੇ ਇਹਦਾ ਸੂਆ ਕਿਹੜਾ 3 ਨੰਬਰ ਵਾਲੀ ਦਾ?
ਇਹ ਸੂਆ ਤੀਜਾ ਜੀ।
ਤੀਜਾ ਸੂਆ।
ਹਾਂ ਜੀ, ਦੁੱਧ ਨੇ ਵੀ ਕੱਢਿਆ 15 ਲੀਟਰ ਝੋਟੀ ਨੇ ਵੀ।
ਆ ਲਿਆਓ ਜੀ। ਪਹਿਲਣ ਨੇ ਦੂਜੇ ਸੂਏ
ਇਹ ਤੀਜੇ ਨੰਬਰ ਵਾਲੀ ਜੀ। ਹਾਂ ਜੀ, ਤੀਏ ਸੂਆ ਜਿੱਤ ਗਈ ਜੀ। ਦੂਆ ਸੂਆ ਕੱਢ, ਹਾਂ ਦੂਜੇ ਸੂਆ ਕੱਢਿਆ 15 14 ਲੀਟਰ ਉਹਦੇ ਨੇ।
ਨਹੀਂ, ਦੂਜੇ, ਹਾਂ ਦੂਜੇ ਬਾਈ ਕਹਿੰਦਾ 14-15 ਕੱਢਿਆ। ਤੇ ਬਾਕੀ ਸਿੰਗ ਰਹੂਗਾ ਜਮਾ ਬੰਦ। ਹਾਈਟ ਆ ਗਈ, ਹਾਈਟ ਮੀਡੀਅਮ ਆ ਤੇ 15 ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ।
ਇਹ ਕੱਚੀ ਆਈ 15 ਦਿਨ ਦੀ ਹਜੇ ਵੀ। ਇਹਦੇ 25 ਤਰੀਕ ਨੂੰ ਪੂਰੇ ਨੇ, 25 ਤਰੀਕ ਨੂੰ ਜੀ।
ਤੇ ਇਹ ਤਿੰਨ ਹੀ ਇਹ ਲਾ ਲਓ ਵੀ ਲਗਭਗ ਜੇ ਸੂੰਦੀਆਂ ਨੇ ਹਨਾ।
ਹਾਂ ਜੀ ਹਾਂ ਜੀ।
ਆ ਤੋਰ ਦੋ ਜੀ ਖੋਲ ਕੇ। ਤੇ ਇਹਦਾ ਨੰਬਰ ਵੀ ਤੀਜਾ, ਤੇ ਇਹਦਾ ਮੰਨ ਲਓ ਜੇ ਗੱਲ ਕਰ ਲਈਏ ਸੂਆ ਵੀ ਤੀਜਾ ਰਹੂ। ਲੈ ਭਲਵਾਨਾ ਐ ਨੂੰ ਤੋਰ ਦੇ ਮਾੜੀ ਜੀ। ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਇਹ ਵੀਰੇ ਇਹਦੇ 23 ਤਰੀਕ ਨੂੰ, 24 ਤਰੀਕ ਨੂੰ ਪੂਰੇ ਨੇ ਝੋਟੀ ਦੇ।
24 ਤਰੀਕ ਨੂੰ
ਹਾਂ ਜੀ, ਕੱਚੀ ਆ ਇਹ 15 ਦਿਨ ਦੀ ਹਜੇ।
ਆ 24 ਨੂੰ ਆ ਗਏ ਦਿਨ ਪੂਰੇ। ਤੇ ਬਾਕੀ ਬਾਡੀ ਦੀ ਬਣਤਰ, ਸਟਰਕਚਰ ਬਹੁਤ ਸੋਹਣਾ ਰੱਖਦੀ ਆ, ਥਣਾਂ ਦਾ ਗੈਪ ਵੀ ਚੰਗਾ ਰੱਖਦੀ ਆ। ਤੇ ਬਾਈ ਜਿੰਨੀਆਂ ਗੱਬਣ ਦਿਖਾਈਆਂ, ਭਾਰ ਬੋਝ ਦੀ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ।
ਗਾਰੰਟੀ ਵੀਰੇ ਫੁੱਲ ਹੋਊ ਗਾਰੰਟੀ ਇਹਦੀ।
ਇਹਦਾ ਕਿੰਨਾ ਦੁੱਧ ਦੱਸਿਆ ਜੀ?
ਇਹਦੇ ਵੀਰੇ 14 15 ਕੱਢਿਆ ਤੋਂ ਚੁੰਨੀਆਂ ਨੇ ਤੀਏ ਦੂਏ ਸੂਏ, ਇਹ ਕੀ ਤੀਏ ਸੂਏ ਕੀ।
ਠੀਕ ਆ ਗੱਲ। ਤੇ ਇੱਕ ਥਣ ਪਾਉਂਦੀ ਆ ਲੰਮਾ ਹਲਕਾ।
ਥਣ ਵੀਰੇ ਥੋੜਾ ਭਾਰੀ ਥਣ ਤੇ ਏਪਰੀ ਗਾਰੰਟੀ ਆਪਣੀ ਹੋਊ ਸਾਰੇ ਗਾਏ ਦੀ।
ਠੀਕ ਆ ਗੱਲ।
ਚੇਪੇ ਦੀ ਥਣ ਦੀ ਗਾਰੰਟੀ ਸਾਰੀ ਹੋਊਗੀ।
ਆ ਥਣ ਦੀ ਗਾਰੰਟੀ ਬਾਈ ਕਹਿੰਦਾ ਰਹੂਗੀ। ਇੱਕ ਬੈਣੀ ਵਾਲਾ ਪਿਛਲਾ ਥਣ ਚੈੱਕ ਕਰੀਏ ਨਾ, ਥੋੜਾ ਜਿਹਾ ਲੰਮਾ ਜ਼ਰੂਰ ਪਾਉਂਦੀ ਆ, ਪਰ ਦੁੱਧ ਬਾਈ ਕਹਿੰਦਾ ਪੂਰਾ ਪਾਉਂਗੇ, ਉਹ ਦਿੱਕਤ ਨਹੀਂ ਹੋਊਗੀ ਵੀ ਦੁੱਧ ਉਹਦੇ 'ਚ ਘੱਟ ਵੱਧ ਹੋਊਗਾ ਥਣ 'ਚ।
ਹਾਂ, ਲੰਬਾ ਰੱਖਦੀ ਆ ਜੀ।
ਤੇ ਬਾਕੀ ਮੈਂ ਤੁਹਾਨੂੰ ਨੇੜ ਲਾ ਕੇ ਨਾ ਹਰੇਕ ਪੱਖ ਤੋਂ ਚੈੱਕ ਕਰਾ ਦੂੰਗਾ। ਲੈ ਫੜੀ ਭਲਵਾਨਾ ਪੂਛ ਮਾੜੀ ਜਿਹੀ ਉੱਤੋਂ ਰਹੂਗੀ ਬਿਲਕੁਲ ਸਟ੍ਰੇਟ ਆ, ਤੇ ਇੱਥੋਂ ਕਰ ਲਿਓ ਚੈੱਕ। ਬਾਹ ਛੱਡ ਦੇ ਬਾਈ, ਹਲਕਾ ਜਿਹਾ ਲੰਮਾ ਪਾਉਂਦੀ ਆ, ਉਹ ਝੋਲਾ ਚੰਗਾ ਥੱਲੇ ਹਨਾ।
ਲੇਵਾ ਦਾ ਬਹੁਤ ਪਾਊਗੀ, ਝੋਲੀ ਵਾਲੀ ਬਹੁਤ ਪਾਊਗੀ।
ਹਾਂ ਝੋਲੀ ਆ ਗਈ ਪੂਰੀ ਫੁੱਲ ਆ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹ ਵੀਰੇ 1.65, 1.65 ਦੀ।
ਇਹਦਾ 1 ਲੱਖ ਤੇ 65,000। ਨੰਬਰ ਇਹਦਾ ਰਹੂਗਾ ਤੀਜਾ ਹਨਾ।
ਹਾਂਜੀ, ਤੀਜਾ ਨੰਬਰ।
ਆ ਨੰਬਰ ਇਹਦਾ ਮੰਨ ਲਓ ਤੀਜਾ ਆ ਗਿਆ। ਜੇ ਕੋਈ ਇਹ 1 2 3 ਨੰਬਰ ਤੱਕ ਇਕੱਠੀਆਂ ਲੈਂਦਾ ਤਿੰਨੇ, ਪਹੁੰਚ ਪੂੰਚ ਮਾਰ ਦਾਂਗੇ ਅੰਮ੍ਰਿਤਸਰ ਦੀ।
ਉਹ ਵੀਰੇ ਪਹੁੰਚ ਆਪਣੀ ਕਰਦੀ ਬਾਲ ਨੂੰ, ਪਹੁੰਚ ਨਹੀਂ ਕਰਦੇ, ਪਹੁੰਚ ਸਾਨੂੰ ਅਲੱਗ ਹੋਊ ਉਹਦਾ।
ਕਿਵੇਂ? ਠੀਕ ਆ ਗੱਲ।
ਹਾਂ ਜੀ ਹਾਂ।
ਆ ਪਹੁੰਚ ਬਾਈ ਕਹਿੰਦਾ ਹੋਣੀ ਨਹੀਂ, ਕੰਮ ਕਸਿਆ ਹੋਇਆ ਪਹਿਲੀ। ਇਹਦਾ ਨੰਬਰ ਆ ਗਿਆ ਤੀਜਾ। ਤੇ 4 ਨੰਬਰ ਤੇ ਆ ਮੱਝ ਦਾ ਸੂਆ ਕਿਹੜਾ ਰਹੂਗਾ ਜੀ?
ਇਹਦੇ ਵੀਰੇ ਤੀਏ ਸੂਏ, ਚੌਥੇ ਮੰਨ ਕੇ ਚੱਲੋ, ਕਹਿ ਕੇ ਤੀਏ ਦਿੱਤੀ ਮਾਲਕਾਂ ਨੇ ਆਪਾਂ ਨੂੰ, ਤੀਏ ਮੰਨ ਚੌਥੇ ਮੰਨੋ।
ਠੀਕ ਆ ਗੱਲ।
ਦੁੱਧ ਹੋਊ 10 ਕਿਲੋ, ਕੱਟੀ ਮਗਰ ਇਹਦਾ ਜੀ।
ਬੱਚਾ ਕੀ ਆ ਨਾਲ ਇਹਦੇ? ਤੇ ਨਾਲ ਆ ਗਈ ਕੱਟੀ। ਇਹਦਾ ਸੂਆ ਥੋੜਾ ਕਿਹੜਾ ਲੱਗਦਾ ਨਾ,
ਸੂਆ ਕਾਰਡ ਆ ਵੀਰੇ ਇਹਦਾ ਹੈ ਮਹੀਨੇ ਇਸ ਲਵੇ ਸੂਆ।
ਮਹੀਨੇ ਦੇ ਲਗਭਗ ਆ।
ਦੁੱਧ 10 ਕਿਲੋ ਹੈ ਥੱਲੇ ਜੀ।
ਦੁੱਧ 10 ਕਿਲੋ ਤਿਆਰ ਆ।
ਹਾਂ ਜੀ, ਕੰਡੇ ਵਾਲਾ ਜੀ।
ਇਹ ਲੀਟਰ ਦਾ ਕਿ ਕੰਡੇ ਦਾ ਜੀ? ਅੱਲੇ ਆ ਬਾਈ ਬਾਹਰਲੇ ਬੰਨੇ। ਇਹਦਾ ਨੰਬਰ ਆ ਗਿਆ ਮੰਨ ਲਓ ਚੌਥਾ, ਤੇ 10 ਕਿਲੋ ਦੁੱਧ ਆ ਗਿਆ ਤਿਆਰੀ ਦਾ। ਨਾਲ ਬੱਚਾ ਕੀ ਆ ਬਾਈ ਇਹਦੇ?
ਕੱਟੀ ਮਗਰ ਇਹਦਾ ਜੀ।
ਆ ਨਾਲ ਆ ਗਈ ਕੱਟੀ। ਸੂਆ ਰਹੂਗਾ 1 ਮਹੀਨੇ ਦਾ, ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼।
ਤੇ ਸਮਾਂ ਹੈਗਾ ਦੁਪਹਿਰ ਦਾ, ਆਰਡਰ ਦੀ ਜੱਜਮੈਂਟ ਇਹਦੇ ਦੀ ਉਹ ਹਿਸਾਬ ਨਾਲ ਕਰ ਲਿਓ। ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਵੀਰੇ ਇੱਕ ਨੰਬਰ ਚਵਾਈ ਦੀ।
ਸ਼ਰਲਾ ਛਿੱਟਾ ਟਾਈਟ ਫੈਟ ਥਣ ਵੱਧ ਘੱਟ ਕੋਈ?
ਉਹ ਸਾਰੀ ਗਾਰੰਟੀ ਹੋਈ। ਉਹ ਗਾਰੰਟੀ ਸਾਰੀ ਗਾਈ ਦੀ ਜੀ।
ਠੀਕ ਆ ਗੱਲ। ਇਹ ਮੱਝਾਂ ਆਪਣੀਆਂ ਲੋਕਲ ਨੇ ਕਿ ਬਾਹਰੋਂ ਖਰੀਦੀਆਂ ਕਿਤੋਂ?
ਚਾਰ ਡੰਗ ਚੋਰੇ ਲਾਈ ਕੋਈ ਨਹੀਂ। ਵੀਰੇ ਕੋਈ ਡੰਗਰ ਬਾਹਰੋਂ ਵੀ ਆਇਆ, ਕੋਈ ਬਾਕੀ ਲੋਕਲ ਵੀ ਨੇ।
ਠੀਕ ਆ ਗੱਲ।
ਐਵੇਂ ਆਪਾਂ ਸਾਰੀਆਂ ਕਦੇ ਸਾਰੀਆਂ ਬਾਹਰੋਂ ਨਹੀਂ ਹੈਗੀਆਂ ਨਾ।
ਉਹ ਥੱਲੇ ਦੀ ਸਾਫ਼ ਆ ਨਾ?
ਹਾਂ ਜੀ, ਥੱਲੇ ਬਿਲਕੁਲ ਸਾਫ਼ ਆ ਜੀ।
ਆ ਥੱਲੇ ਦੀ ਮਤਲਬ ਪੂਰੀ ਸਾਫ਼ ਆ, ਇੱਥੋਂ ਚੈੱਕ ਕਰ ਸਕਦੇ ਹੋ।
ਕਿਉਂ ਹਜੇ ਟਾਈਮ ਵੀ ਕੁਝ ਨਹੀਂ ਹੋਇਆ, 12 1 ਵਜੇ ਟਾਈਮ ਦਾ ਹਜੇ ਨਹੀਂ।
ਆ ਸਮਾਂ ਦੁਪਹਿਰ ਕੁ ਦਾ ਸਮਾਂ 1 ਦੇ ਲਗਭਗ, ਪਰ ਸਾਫ਼ ਬਹੁਤ ਆ ਥੱਲੇ ਦੀ।
ਹਾਂ ਜੀ, ਹਾਂ। ਹਾਂ ਜੀ।
10 ਕਿਲੋ ਇਹਦੇ ਕੋਲੇ ਬਾਈ ਕਹਿੰਦਾ ਤਿਆਰ ਕੰਡੇ ਲਾਉਣ ਵਾਲਾ, ਨਾਲ ਕੱਟੀ। ਤੇ ਬਾਈ ਰੇਟ ਇਹਦਾ?
ਰੇਟ ਵੀਰੇ ਇਹਦਾ 95,000 ਵੀ ਲੈਣਾ ਦਾ।
ਇਹ ਕਿੰਨੇ ਦੀ ਹੋ ਜੂ? ਜੈਸ ਨੋ ਵਾਲਾ ਕੰਮ ਜਿਵੇਂ 90 ਦੀ ਹੋ ਜੂਗੀ।
ਬਸ 90 ਦੀ ਹਾਂ ਨਾ ਹੋਈ।
ਤੇ ਅਗਲੇ ਨੰਬਰ ਵਾਲੀ ਦੀ ਕੀ ਗੱਲਬਾਤ ਆ?
ਇਹ ਅਗਲੇ ਪਰਸੋਂ ਸੂਈ ਆ ਝੋਟੀ, ਖਾਲੀ ਕਰੀ ਆ ਕਰਕੇ ਬੋਲੇ ਚੋਜੀ।
ਅੱਜ ਸਵੇਰ ਦੀ ਸਾਫ਼ ਕਰੀ ਆ।
ਕੱਲ੍ਹ ਆਈ ਆ ਮਤਲਬ ਇਹ ਜੀ।
ਠੀਕ ਆ, ਊਂ ਝੋਲੀ ਚੰਗੀ ਆ ਨਾ,
ਝੋਲੀ ਚੰਗੇ, ਦੁੱਧ ਕਰ ਦੂਗੇ ਇਹ 14-15 ਲੀਟਰ ਝੋਟੀ।
ਬੱਚਾ ਕੀ ਆ ਜੀ
ਇਹਦਾ ਕੱਟਾ ਮਗਰ ਜੀ।
ਨਾਲ? ਕੱਟਾ। ਤੇ ਲਿਆਓ ਜੀ ਬਾਰੇ ਚਲਾ ਦੇ ਬਾਈ ਇੱਧਰਲੇ ਬੰਨੇ।
ਇਹ ਬੋਲੇ ਖਾਲੀ ਕਰੀ ਆ ਵੀਰੇ, ਇਹ ਪਰਸੋਂ ਸੂਈ ਆ ਝੋਟੀ ਅਜੇ।
ਠੀਕ ਆ ਗੱਲ। ਪਰਸੋਂ ਦੀ ਖਾਲੀ ਕੀਤੀ ਹੋਈ ਆ।
ਹਾਂ ਜੀ। ਨਾ ਕੱਲ ਤੜਕੇ ਖਾਲੀ ਕਰਿਆ, ਪਰਸੋਂ ਸੂਈ ਹੋਈ ਆ ਜੀ।
ਚਵਾਈ ਦੀ ਕਿਵੇਂ ਬਾਈ? ਓਕੇ, ਅੱਜ ਸਵੇਰੇ।
ਹਾਂ ਜੀ, ਅੱਜ ਸਵੇਰੇ ਖਾਲੀ ਕਰੀ ਆ।
ਠੀਕ ਆ ਗੱਲ। ਆ ਇੱਕ ਪੈਰ ਨਾ ਥੋੜਾ ਇਸ ਤਰ੍ਹਾਂ ਧਰਦੀ ਆ ਚੱਕ ਕੇ, ਜੋ ਤੁਸੀਂ ਵੀਡੀਓ ਦੇ ਮਾਧਿਅਮ 'ਚ ਹੀ ਦੇਖ ਲਿਓ। ਕਈ ਵਾਰੀ ਕੋਈ ਭਰਾ ਨੇੜ ਆ ਕੇ ਕਹਿੰਦਾ ਵੀ ਪਤਾ ਨਹੀਂ ਮੇਰੀ ਭਕਾਈ ਵਾਲਾ ਸਿਸਟਮ ਹੋ ਗਿਆ। ਉਦਾਂ 100 ਦੀ 100 ਰਹੂਗੀ ਚਵਾਈ ਚ ਬਾਈ।
ਚਵਾਈ ਇੱਕ ਨੰਬਰ ਵੀਰੇ।
ਬੱਚਾ ਕੀ ਸੀ ਨਾਲ ਇਹਦੇ?
ਕੱਟੀ ਮਾਰ ਰਿਹਾ ਜੀ।
ਆ ਨਾਲ ਕੱਟੀ ਦੀ। ਪਹਿਲਾਂ ਬਾਈ ਕੱਟਾ ਦੱਸ ਗਿਆ, ਮਿਸਟੇਕ ਲੱਗ ਗਈ ਥੋੜੀ ਜੀ।
ਕੱਟੀ ਮਗਰ ਰਿਹਾ ਜੀ।
ਇਹਦਾ ਕਿੰਨਾ ਕੁ ਦੁੱਧ ਪਾਊਗੀ ਜੀ ਇਹ?
ਕਿਉਂ ਰਾਤ ਰਾਤ ਹੀ ਆਈ ਆ ਮਤਲਬ ਇਹ ਜੀ। ਦੁੱਧ ਵੀਰੇ ਪਾਈ 14-15 ਲੀਟਰ ਪਾਈ ਜਾਊਗਾ ਇਹ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਇੱਕ ਮੁੱਲ 45, ਇੱਕ 35 ਦੇਣੀ ਆ ਹਾਂ ਜੀ।
1 ਲੱਖ ਤੇ
45 ਮੁੱਲ ਹੈ, 35 ਦੇਣੀ ਆ ਜੀ।
1.35 ਦੇ ਦਾਂਗੇ। ਚਵਾਈ ਦੇ ਮਾਮਲੇ 'ਚ ਰਹੂਗੀ ਬਾਈ ਕਹਿੰਦਾ 100 ਦੀ 100।
ਉਹਦੇ ਬੋਲੇ ਖਾਲੀ ਮੂੰਹ ਨਹੀਂ ਲੱਗ ਰਹੀ ਹਜੇ ਜੀ।
ਥੱਲਿਓਂ ਆ ਗਈ ਇਹ ਖਾਲੀ ਏ, ਮੰਨ ਕੇ ਚੱਲੋ ਵੀ ਹਾਂ ਧਾਰਾਂ ਧਾਰਾਂ ਜੀ ਨੇ ਥੱਲੇ ਇਹਦੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਖਾਲੀ ਮੰਨ ਕੇ ਲੋ ਗਿਆ, ਬੋਲੇ ਖਾਲੀ ਕਰਤੀ ਸਵੇਰੇ ਅੱਜ ਜੀ।
ਤੇ ਅਗਲੇ ਨੰਬਰ ਤੇ ਆ ਗਈ ਵੱਡੇ ਕੱਦ ਕਾਠ ਵਾਲੀ ਵੱਡੀ ਮੱਝ। ਇਹਦਾ ਸੂਆ ਬਾਈ?
ਸੂਆ ਹੋ ਚੌਥਾ ਜੀ। ਦੁੱਧ ਪਾਇਆ ਨਾ 18 ਲੀਟਰ ਮੱਝ ਨੇ ਜੀ।
ਚੌਥਾ ਪੰਜਵਾਂ ਹੋਊਗਾ ਨਾ। 18 ਤੋਂ 19।
ਹਾਂ ਜੀ।
ਸੂਈ ਹੋਈ ਹੈ ਗੱਭਣ?
ਇਹ ਗੱਬਣਾ ਇਹ ਕੱਢਦੀ ਆ 5-7 ਸੂਣ ਦੇ ਜੇ।
ਲਿਆਓ ਬਾਰੇ ਜੀ।
ਛੇਵਾਂ ਨੰਬਰ।
ਇਹਦਾ ਨੰਬਰ ਆ ਗਿਆ ਮੰਨ ਲਓ ਛੇਵਾਂ। ਤੇ ਸੂਆ ਕਿਹੜਾ ਦੱਸਿਆ ਬਾਈ ਦਾ?
ਸੂਆ ਚੌਥਾ ਜੀ।
ਸੂਆ ਆ ਗਿਆ ਬਾਈ ਕਹਿੰਦਾ ਚੌਥਾ। ਇਹ ਆ ਗਈ ਮੰਨ ਲਓ ਗੱਭਣ। ਤੇ ਦੁੱਧ ਕਿੰਨਾ ਚਵਾ ਦੀ ਆ ਪੀਕ ਲਿਓ?
ਹਜੇ ਹਫਤੇ ਕੱਚੀ ਆ ਮੱਝ ਜੀ, ਦੁੱਧ ਇਹ ਬੰਦਾ ਕਹਿੰਦਾ 18 ਲੀਟਰ ਪਾਈ ਗਿਆ ਜੀ।
18 ਤੋਂ 19 ਕੇਜੀ।
ਹਾਂ ਜੀ।
ਆਪਣਾ ਸਾਰਾ ਪਸ਼ੂ ਧਨ ਖਰੀਦਿਆ ਹੋਇਆ ਨਾ?
ਹਾਂ, ਖਰੀਦਿਆ ਸਾਰਾ ਹੀ, ਘਰ ਦਾ ਕੋਈ ਨਹੀਂ।
ਓਕੇ। ਤੇ ਵਜਨ ਵੁਜਨ ਚੰਗਾ ਮੱਝ ਚ, ਬਾਕੀ ਥਣ ਲੇਵੇ ਦੀ ਵੀ ਚੰਗੀ ਆ, ਥੱਲਿਓਂ ਲੇਵਾ ਭਰਦਾ ਗਾ ਬਾਈ ਵੀ ਦੁੱਧ ਚੰਗਾ ਦੇ ਦੂਗੀ।
ਹਜੇ ਝੋਲੀ ਬਹੁਤ ਭਰਨੀ ਹੈ ਤਾਂ ਜੀ, ਹਜੇ ਹਫਤਾ ਰਹਿੰਦਾ ਸੂੰਦਾ ਦਾ ਜੀ।
ਹਾਂ, ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਇਹਦਾ ਲਾਹੁਣੇ ਕੱਲ ਪਰਸੋਂ ਲੱਗਿਆ, ਪਹਿਲਾਂ ਤਾਂ ਕੁਝ ਵੀ ਨਹੀਂ ਲਾਇਆ ਲੈਵਾ ਨਹੀਂ।
ਕੱਦ ਵੀ ਚੰਗਾ ਤੇ ਮੈਂ ਯਾਰ ਵਜਨ ਵੀ ਚੰਗਾ। ਇਹਦੀ ਰਿਪੋਰਟ ਆ ਜਿਹੜੀ ਦੁੱਧ ਵਾਲੀ, ਉਹ ਹੈਗੀ ਆ ਬਾਈ ਕਹਿੰਦਾ 18 ਤੋਂ 19 ਕਿਲੋ ਦੀ ਰਿਪੋਰਟ ਆ। ਇੱਕ ਹਫਤੇ ਦੇ ਲਗਭਗ ਇਹਦਾ ਆ ਗਿਆ ਮੰਨ ਲਓ ਪੈਂਡਿੰਗ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਥਣ ਇਹਦੇ ਲੱਗਿਆ ਦੂਰਾ, ਕੱਦ ਵੀ ਚੰਗਾ ਤੇ ਵਜਨ ਵੀ ਕਹਿ ਲਈਏ ਚੰਗਾ।
ਕੋਈ ਪੂਛ ਫੜੀ।
ਤੇ ਪੈਸੇ ਬਾਈ ਅੱਜ ਇਹਦੇ, ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ 170 ਮੁੱਲ ਆ ਜੀ।
1 ਲੱਖ ਤੇ
170, 160 ਦੀ ਦੇ ਦਾਂਗੇ ਹਾਂ ਜੀ।
1.60 ਦੀ ਦੇ ਦਾਂਗੇ।
ਹਾਂ ਜੀ।
18 ਤੋਂ 19 ਕਿਲੋ ਦੀ ਰਿਪੋਰਟ ਤੇ ਆਈ ਆ। ਤੇ ਆਹ ਬੈਡ ਦੀ ਕੀ ਗੱਲਬਾਤ ਆ?
ਇਹ ਬੱਸੀ ਗੱਬਣਾ ਜੀ।
ਇਹ ਗੱਭਣ ਆ ਗਈ।
200 ਬੱਸੀ ਆ ਜੀ।
ਠੀਕ ਆ ਜੀ।
ਇਹ ਰਹਿੰਦੇ ਨੇ 10 ਦਿਨ ਸੂਣ ਦੇ ਬੱਸੀ ਆ ਜੀ।
10 ਦਿਨ ਬਾਕੀ।
ਹਾਂਜੀ।
ਕਿੰਨੇ ਦਿਨ ਬਾਕੀ ਦੱਸਿਆ ਬਾਈ ਦੇ?
ਇਹ ਵੀਰੇ 10 ਦਿਨ ਬੱਸੀ ਦਾ ਰਹਿੰਦੇ ਨੇ ਹਜੇ।
10 ਦਿਨ ਪੈਂਡਿੰਗ ਆ।
ਬੱਸੀ ਤੋਂ ਪਾ ਦੂ 23-24 ਲੀਟਰ ਪਾਈ ਜਾਊ ਆਰਾਮ ਨਾਲ।
ਆਰਡਰ ਫਿਕਸ ਰੱਖੂਗੀ ਜਮਾ ਨਾ।
ਹਾਂ, ਅੰਡਰ ਫਿਕਸ ਰੱਖੋ ਯਾਰ।
ਆ ਲੇਵਾ ਮਤਲਬ ਜਮਾਂ ਹੀ ਫਿਕਸ ਰੱਖੂਗੀ।
ਲਿਆ ਫਿੱਟ ਰੱਖਣਾ ਬੱਸੀ ਨੇ।
10 ਦਿਨ ਆ ਗਏ ਇਹਦੇ ਪੈਂਡਿੰਗ। ਇਹ ਆ ਗਈ HF cross ਅੰਗ ਦੇ ਵਿੱਚ। ਗਰਮੀ ਸਰਦੀ ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਤੇ ਜਿਹੜਾ ਥਣ ਲੱਗਿਆ, ਥਣ ਇਹਨੂੰ ਲੱਗਿਆ ਹੱਥੀ ਚਬਾਈ ਵਾਲਾ। ਥਣ ਤਕਰੀਬਨ ਤਕਰੀਬਨ ਇਹਨੂੰ ਰਹਿਣਗੇ ਸਿੰਗਲ 4। ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰੇ ਇਹਦਾ ਮੁੱਲ 90,000 ਦੇਣੀ 85,000 ਦੀ ਹਨਾ।
85 ਦੀ ਅੱਜ ਦੇ ਦਾਂਗੇ। 85 ਦੀ ਬਾਈ ਕਹਿੰਦਾ ਅੱਜ ਇਹਦੀ ਯੈਸ ਨੋ ਹੋ ਜੂਗੀ। ਝੋਲ ਚੰਗੀ ਆ, ਬਾਨਾ ਬਹੁਤ ਆ ਬੱਚੀ ਨੇ, ਹਜੇ ਟਾਈਮ ਇਹਦਾ ਪੈਂਡਿੰਗ ਆ, ਉਹ ਹਿਸਾਬ ਨਾਲ ਕਰ ਲਿਓ ਜੱਜਮੈਂਟ। ਫਾੜੀ ਵਾਲਾ ਲੇਵਾ ਬਣਾ ਦੂ। ਤੇ ਬਾਕੀ ਇੱਥੇ ਤੋਂ ਕੱਦ ਕਾਠ ਦਾ ਆਈਡੀਆ ਲਾ ਲਿਓ। ਥਣ ਇਹਦੇ ਸਿੰਗਲ 4 ਹੀ ਨੇ। ਤੇ ਹੁਣ ਅਗਲੇ ਨੰਬਰ ਵਾਲੀ ਸੂਈ ਵੀ ਆ ਬਾਈ?
ਹਾਂ, ਇਹ ਸੂਈ ਆ 3 ਦਿਨਾਂ ਦੀ।
3 ਦਿਨ ਦੀ। ਆ ਨਸਾਂ ਨਸਾਂ ਚੰਗੀ ਆ ਨਾ।
ਉਹ 18 ਲੀਟਰ ਬੋਲਾ ਹੋ ਗਿਆ ਥੱਲੇ ਹੁਣ ਬੱਸੀ ਥੱਲੇ। ਹਾਂ, 18 ਲੀਟਰ ਬੋਲਾ ਹੋ ਗਿਆ, 18 ਲੀਟਰ ਬੋਲਾ ਖਾਲੀ ਕਰ, ਬਿਲਕੁਲ ਖਾਲੀ ਕਰਕੇ ਆਈ।
3 ਦਿਨਾਂ ਦੀ ਸੂਈ ਕੋਲੇ 18 ਤੋਂ 20 ਕੇਜੀ ਬੋਲਾ ਤਿਆਰ ਜਮਾ।
ਹਾਂ, ਇਹ ਦੁੱਧ ਤਿਆਰ ਹੁਣ ਤਾਂ ਮਾਰੇ ਬੋਲਾ ਖਾਲੀ ਕਰਕੇ ਆਈ।
ਤੇ ਬੱਚਾ ਕੀ ਆ ਨਾਲ?
ਇਹਦੇ ਬਾਅਦ ਬੱਸਾ ਜੀ
ਨਾਲ ਆ ਗਿਆ ਮੇਲ ਕਾਫ। ਲਿਆ ਬਾਹਰਲੇ ਬੰਨੇ ਲਿਆ।
ਲੈ ਹਟ।
ਕਿੰਨੇ ਦਿਨ ਦੀ ਸੂਈ ਆ ਬਾਈ ਇਹ?
ਇਹ ਵੀ 3 ਦਿਨਾਂ ਦੀ ਸੂਈ ਆ ਜੀ।
3 ਦਿਨ ਦੀ। ਕਿੰਨੀ ਬੋਲੀ ਹਾਜ਼ਰ ਅੱਜ?
ਉਹ 18 ਲੀਟਰ ਬੋਲੀ ਖਾਲੀ ਕਰਕੇ ਆਈ।
18 ਜਮਾ ਖਾਲੀ ਕਰਕੇ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲੀ।
ਹਾਂ ਜੀ ਹਾਂ, ਟਾਈਮ ਟਾਈਮ ਚੋਣ ਵਾਲੀ ਹੋਣੀ। ਦੁੱਧ ਕੱਢ ਦੂ ਇਹ 26 27 ਲੀਟਰ ਬੱਸੀ, 30 ਵੀ ਪਾ ਸਕਦੀ ਆ ਜੀ।
ਇਹ ਹੱਥੀ ਚਬਾਈ ਤੇ ਕਿ ਮਸ਼ੀਨੀ ਤੇ ਬਾਈ?
ਨਹੀਂ, ਹੱਥੀ ਚਵਾਈ ਕਰ ਲਓ ਜੀ ਮਰਜੀ।
ਓਕੇ, ਇਹ ਬਾਈ ਕਹਿੰਦਾ ਹੱਥੀ ਚਬਾਈ ਤੀ ਆ।
ਦੁੱਧ ਪਰੂਨੇ ਪਾਇਆ ਉਹਨੇ 25 26 ਲੀਟਰ ਜੀ।
ਪਹਿਲਣ ਦਾ ਆ ਗਿਆ 25 ਤੋਂ 26 ਕੇਜੀ ਦਾ ਰਿਕਾਰਡ ਆ। ਤੇ ਅੱਜ ਇਹਦੇ ਕੋਲੇ ਬਾਈ ਕਹਿੰਦਾ ਜਿਹੜਾ ਬੌਲਾ ਹੈਗਾ 18 ਤੋਂ 19 ਕੇਜੀ ਹਾਜ਼ਰ ਤੀਜੇ ਚੌਥੇ ਦਿਨ। ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਬਾਕੀ ਲੇਵਾ ਬਹੁਤ ਸੋਹਣਾ ਰੱਖਦੀ ਆ ਥੱਲਿਓ। ਰੇਟ ਕੀ ਰਹਿਣ ਵਾਲਾ ਜੀ ਇਹਦਾ?
ਰੇਟ ਵੀਰੇ ਇਹਦਾ ਲੱਖ ਰੁਪਈਆ ਦੇਣੀ 95,000 ਦੀ ਆ।
1 ਲੱਖ ਡਿਮਾਂਡ, 95 ਦੀ ਹੋ ਜੂ। ਤੇ ਅਗਲੀ ਨੰਬਰ ਵਾਲੀ ਬੈੜ
ਅਗਲੀ ਛੋਟ ਤੋਂ ਅਗਲੀ ਵੀਰੇ ਇਹ ਤੇ ਦੂਏ ਸੂਏ ਬੱਸੀ ਆ।
ਗੱਬਣ ਬਾਈ?
ਨਹੀਂ, ਸੂਈ ਹੋਈ ਆ ਜੀ।
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਏ ਨੂੰ 10 ਦਿਨ ਜੀ।
10 ਦਿਨ।
ਦੁੱਧ ਉਥਲੇ 15 16 ਲੀਟਰ ਜੀ।
15-16 ਲੀਟਰ ਤਿਆਰ।
ਹਾਂਜੀ।
ਇਹਦਾ ਕਿੰਨੇ ਦਿਨ ਦਾ ਸੂਆ ਬਾਈ?
ਇਹ ਵੀਰੇ ਹੈਗਾ 10 12 ਦਾ ਸੂਆ।
15 ਤੋਂ 16 ਕੇਜੀ ਦੱਸਿਆ ਤਿਆਰ।
ਹਾਂ ਜੀ, 15 16 ਲੀਟਰ ਤਾਂ ਹੈਗਾ ਥੱਲੇ।
ਹਾਂ, 15 ਤੋਂ 16 ਲੀਟਰ ਤਿਆਰ, 10 ਦਿਨਾਂ ਦੀ ਸੂਈ। ਬੱਚਾ ਕੀ ਰਹੂਗਾ ਜੀ ਨਾਲ ਇਹਦੇ?
ਬੱਚਾ ਵੀਰੇ ਬੱਸਾ ਇਹਦੇ ਮਗਰ।
ਨਾਲ ਆ ਗਿਆ ਮੇਲ ਕਾਫ। ਤੇ ਕਿੰਨਾ ਕੁ ਦੁੱਧ ਚਵਾ ਦੂ ਬਾਈ ਪੀਕ ਲੈਵਲ ਤੇ?
ਦੁੱਧ ਵੀਰੇ ਦੇਖੋ 18 ਵੀ ਕੱਢ ਸਕਦਾ, 20 ਵੀ ਕੱਢ ਸਕਦੀ ਆ। ਹਜੇ ਤਾਂ ਦੁੱਧ ਜਿੰਨਾ ਹੈਗਾ 15 16 ਲੀਟਰ ਮੰਨ ਕੇ ਦੁੱਧ ਦਾ ਏਰੀਆ ਹੁਣ ਹੈਗਾ।
15-16 ਜਿੰਨਾ ਕੁ ਤਿਆਰ ਆ ਬਾਈ ਕਹਿੰਦਾ ਆਪਾਂ ਤੁਹਾਨੂੰ ਉਨਾ ਕੀ ਦੱਸਣਾ।
ਹਾਂ ਜੀ।
ਤੇ ਬਾਕੀ ਥਣ ਲੇਵੇ ਦੀ ਰਹੂਗੀ ਇਹ ਵੀ ਸਾਫ਼ ਬੈੜ ਬਿਲਕੁਲ। ਤੇ ਰੇਟ ਕੀ ਰਹੂਗਾ ਜੀ ਇਹਦਾ?
ਜਿਹੜੀ ਵੀਰੇ ਮੁੱਲ 70,000 ਦੇਣੀ 65,000 ਦੀ ਆ ਹਨਾ ਬਸ।
65 ਦੀ ਦੇ ਦਾਂਗੇ। ਮੁੱਲ ਆ ਗਿਆ ਇਹਦਾ 70, 15 ਕਿਲੋ ਦੁੱਧ ਆ ਗਿਆ ਤਿਆਰੀ ਵਾਲਾ। ਤੇ ਬਾਕੀ ਥਣ ਲੇਵੇ ਦੀ ਆ ਗਈ ਸਾਫ਼ ਬਿਲਕੁਲ, ਹੱਥੀ ਚਵਾਈ ਵਾਲਾ ਥਣ ਲੱਗਿਆ। ਤੇ ਹੁਣ ਲਿਆ ਬਾਈ ਆ ਲਾਸਟ ਨੰਬਰ ਵਾਲੀ, ਇਹ ਆ ਗਈ ਬਲੈਕ ਕਲਰ ਦੇ ਵਿੱਚ, ਕ੍ਰੋਸ ਅੰਗ ਚ ਲੱਗਦੀ ਆ।
ਆ ਕਾਲੀ ਲਿਆ।
ਇਹਦਾ ਸੂਆ ਬਾਈ?
ਸੂਆ ਵੀਰੇ ਦੂਜਾ।
ਸੂਆ ਦੂਜਾ, ਇਹ ਵੀ ਸੂਈ ਹੋਈ ਆ।
ਹਾਂ ਜੀ ਹਾਂ, ਥੋੜੇ ਲਿੱਸੇ ਅੰਗ ਜ਼ਰੂਰ ਆ ਗਏ।
ਠੀਕ ਆ ਗੱਲ।
ਇਹ ਸੂਈ ਨੂੰ ਹੋ ਗਏ 15 ਇਹਨਾਂ ਨੂੰ।
15 ਦਿਨ ਦੀ ਸੂਈ,
ਦੁੱਧ ਇਸ ਲਈ ਹੋਊਗਾ 16 17 ਲੀਟਰ ਜੀ।
16 ਲੀਟਰ ਚਵਾ ਕੇ ਦੇ ਦਾਂਗੇ।
ਹਾਂ, 16 17 ਲੀਟਰ ਹੈਗਾ ਜੀ।
ਕਹਿਣ ਵਾਲਾ ਤਾਂ ਨਹੀਂ, ਚਬਾਉਣ ਵਾਲਾ, ਤਸੱਲੀ ਕਰਾਉਣ ਵਾਲਾ।
ਨਹੀਂ, ਚਵਾਉਣ ਵਾਲਾ ਜੀ। ਨਹੀਂ, ਤਸੱਲੀ ਕਰਾਉਣ ਵਾਲਾ ਜੀ, ਜਦੋਂ ਮਰਜ਼ੀ ਚੋ ਕੇ ਲੈ ਕੇ ਜਾ ਬੰਦਾ।
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਓਕੇ ਆ ਜੀ, ਪੂਰੀ ਓਕੇ ਆ ਜੀ।
ਪੂਰੀ। ਇਹਦਾ ਰੇਟ ਕੀ ਆ ਜੀ?
ਇਹਦਾ ਮੁੱਲ ਵੀਰੇ 70 65 ਦੀ ਦੇਣੀ ਆ ਹਨਾ।
65 ਦੀ ਦੇ ਦਾਂਗੇ। ਦੁੱਧ ਕਿੰਨਾ ਦੱਸਿਆ?
ਬੱਸਾ ਇਹਦੇ ਮਗਰ ਜੀ। ਦੁੱਧ 15 16 ਲੀਟਰ ਹੋ ਸਕਦਾ, 17 ਵੀ ਹੋ ਸਕਦਾ ਯਾਰ, ਹੋ ਸਕਦਾ।
ਠੀਕ ਆ ਗੱਲ। 15 ਤੋਂ 16 ਦਾ ਬਾਈ ਕਹਿੰਦਾ ਪੱਕਾ ਹੀ ਹਾਜ਼ਰ ਹੈ। ਰੇਟ ਕੀ ਦੱਸਿਆ ਬਾਈ ਦਾ?
ਰੇਟ ਮੁੱਲ 70 65 ਦੀ ਦੇਣੀ ਆ ਹਨਾ ਜੀ।
65 ਦੀ ਜੈਸ ਨੋ ਹੋ ਜੂਗੀ ਇਹਦੀ। ਤੇ ਨੰਬਰ ਬੋਲ ਦਿਓ ਜੀ।
98156 ਜੀ।
ਹਾਂਜੀ।
71898।
98156।
71898 ਜੀ।
71898, ਪਿੰਡ ਬੇਨੜਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਰਹੂਗਾ ਸੰਗਰੂਰ। 6 ਤਾਂ ਤੁਹਾਨੂੰ ਮੱਝਾਂ ਦਿਖਾਤੀਆਂ ਬਾਈ ਕੋਲੇ ਤੇ 4 ਦਿਖਾਤੀਆਂ ਮੰਨ ਲਓ ਬੈੜਾਂ। ਪਸ਼ੂ ਜਿਹੜਾ ਵੀ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਡੰਗ ਤੋਂ ਡੰਗ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।